ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਸੁਮਿਤ ਸਿੰਘ ਦੀ ਅਗਵਾਈ ਹੇਠ ਸਿਵਲ ਹਸਪਤਾਲ ਵਿਖੇ ਵਿਸ਼ਵ ਆਬਾਦੀ ਦਿਵਸ ਨੂੰ ਸਮਰਪਿਤ ਜ਼ਿਲ੍ਹਾ ਪੱਧਰੀ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸੰਬੋਧਨ ਕਰਦਿਆਂ ਸਿਵਲ ਸਰਜਨ ਡਾਕਟਰ ਸੁਮਿਤ ਸਿੰਘ ਨੇ ਦੱਸਿਆ ਕਿ ਵੱਧ ਰਹੀ ਆਬਾਦੀ ਨੂੰ ਠੱਲ੍ਹ ਪਾਉਣ ਲਈ ਸਾਰੇ ਹੀ ਸੰਸਾਰ ਵਿੱਚ ਵਿਸ਼ਵ ਆਬਾਦੀ ਦਿਵਸ ਮਨਾਇਆ ਜਾਂਦਾ ਹੈ, ਕਿਉਂਕਿ ਜੇਕਰ ਪਰਿਵਾਰ ਸੀਮਿਤ ਹੋਵੇਗਾ ਤਾਂ ਉਸ ਪਰਿਵਾਰ ਦੀ ਤਰੱਕੀ ਦੇ ਜ਼ਿਆਦਾ ਮੌਕੇ ਮਿਲਣਗੇ ਅਤੇ ਸਮਾਜ ਵਿੱਚ ਚੰਗਾ ਸਥਾਨ ਵੀ ਪ੍ਰਾਪਤ ਹੋਵੇਗਾ। ਵੱਧਦੀ ਆਬਾਦੀ ਦੇਸ਼ ਦੀ ਸਮੱਸਿਆ ਨਹੀਂ, ਬਲਕਿ ਸਮਾਜ ਦੀ ਹਰੇਕ ਸਮੱਸਿਆ ਦੀ ਜੜ੍ਹ ਹੈ। ਜ਼ਿਲ੍ਹਾ ਪਰਿਵਾਰ ਭਲਾਈ ਅਫਸਰ ਡਾਕਟਰ ਨੀਲਮ ਭਗਤ ਵੱਲੋਂ ਵੱਖ-ਵੱਖ ਪਰਿਵਾਰ ਨਿਯੋਜਨ ਦੇ ਤਰੀਕਿਆਂ ਬਾਰੇ ਵਿਸਥਾਰ ਵਿੱਚ ਜਾਣਕਾਰੀ ਦਿੱਤੀ ਗਈ, ਜਿਸ ਵਿੱਚ ਅੰਤਰਾ ਨਾਮ ਦੇ ਗਰਭ ਨਿਰੋਧਕ ਟੀਕੇ ਬਾਰੇ ਦੱਸਿਆ ਗਿਆ ਕਿ ਇਸ ਟੀਕੇ ਰਾਹੀਂ 3 ਮਹੀਨੇ ਤੱਕ ਅਣਚਾਹੇ ਗਰਭ ਤੋਂ ਬਚਿਆ ਜਾ ਸਕਦਾ ਹੈ ਅਤੇ ਇਹ ਇੱਕ ਬਹੁਤ ਕਾਰਗਰ ਤਰੀਕਾ ਹੈ। ਇਸ ਦੇ ਨਾਲ ਹੀ ਗਰਭ ਨਿਰੋਧਕ ਗੋਲੀ ਬਾਰੇ ਵੀ ਦੱਸਿਆ ਗਿਆ ਕਿ ਇਹ ਗੋਲੀ ਬਹੁਤ ਹੀ ਸੁਰੱਖਿਅਤ ਹੈ ਅਤੇ ਇਸ ਦੇ ਨਾਲ ਬਿਨਾਂ ਕਿਸੇ ਸਾਈਡ ਇਫੈਕਟ ਦੇ ਅਣਚਾਹੇ ਗਰਭ ਤੋਂ ਬਚਿਆ ਜਾ ਸਕਦਾ ਹੈ ਅਤੇ ਇਸ ਤੋਂ ਇਲਾਵਾ ਨਸਬੰਦੀ, ਨਲਬੰਦੀ, ਕਾਪਰ ਟੀ, PPIUCD, oral pills ਅਤੇ ਕੰਡੋਮ ਆਦਿ ਅਪਣਾਉਣ ਲਈ ਆਪਣੇ ਨਜ਼ਦੀਕ ਦੇ ਸਿਹਤ ਕੇਂਦਰ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਇਸ ਮੌਕੇ ਤੇ ਐਸਐਮਓ ਡਾਕਟਰ ਮਦਨ ਮੋਹਨ ਨੇ ਦੱਸਿਆ ਕਿ ਸਿਹਤ ਵਿਭਾਗ ਵੱਲੋਂ ਸਾਰੇ ਹੀ ਸਿਹਤ ਕੇਂਦਰਾਂ ਵਿੱਚ ਵੱਖ-ਵੱਖ ਪਰਿਵਾਰ ਨਿਯੋਜਨ ਦੇ ਤਰੀਕੇ ਅਤੇ ਸਾਧਨ ਮੌਜੂਦ ਹਨ ਅਤੇ ਸਾਰੀਆਂ ਸੀਐਚਸੀ, ਪੀਐਚਸੀ ਅਤੇ ਸਿਵਲ ਹਸਪਤਾਲਾਂ ਵਿੱਚ ਨਸਬੰਦੀ ਅਤੇ ਨਲਬੰਦੀ ਦੇ ਆਪਰੇਸ਼ਨ ਕੀਤੇ ਜਾ ਸਕਦੇ ਹਨ। ਇਸ ਮੌਕੇ ਐਸਐਮਓ ਡਾਕਟਰ ਸਵਰਨਜੀਤ ਧਵਨ, ਜ਼ਿਲ੍ਹਾ ਮਾਸ ਮੀਡੀਆ ਅਫਸਰ ਅਮਰਦੀਪ ਸਿੰਘ, ਡਾਕਟਰ ਚਿੰਕੀ ਠਕੁਰਾਲ, ਡਾਕਟਰ ਕੋਮਲਪ੍ਰੀਤ ਕੌਰ, ਕਮਲਦੀਪ ਭੱਲਾ, ਜਸਪ੍ਰੀਤ ਕੌਰ ਅਤੇ ਗੁਰਵਿੰਦਰ ਕੌਰ ਸਣੇ ਸਮੂਹ ਸਟਾਫ ਮੈਂਬਰ ਮੌਜੂਦ ਸਨ।
ਇਹ ਵਰਲਡ ਪਾਪੂਲੇਸ਼ਨ ਡੇ ਤੇ ਸਭ ਤੋਂ ਪਹਿਲਾਂ ਤੇ ਮੈਸੇਜ ਇਹੋ ਹੀ ਹੈ ਕਿ ਆਪਾਂ ਆਬਾਦੀ ਦੇ ਵਿੱਚ ਇੰਨੀ ਕੁ ਜਲਦੀ ਵੱਧ ਰਹੇ ਹਾਂ ਕਿ ਲੱਗਦਾ ਹੈ ਕਿ ਜਲਦੀ ਹੀ ਆਪਾਂ ਸਾਰੇ ਵਿਸ਼ਵ ਵਿੱਚ ਸਾਰੇ ਦੇਸ਼ਾਂ ਤੋਂ ਸਭ ਤੋਂ ਵੱਧ ਕੇ ਆਬਾਦੀ ਆਪਣੇ ਭਾਰਤ ਦੇਸ਼ ਦੀ ਨਾ ਹੋ ਜਾਵੇ। ਜ਼ਰੂਰਤ ਹੈਗੀ ਹੈ ਕਿ ਸਾਡੇ ਸੋਮੇ ਤੇ ਸੀਮਿਤ ਰਹਿ ਰਹੇ ਨੇ, ਜਦ ਕਿ ਉਹਨੂੰ ਵਰਤਣ ਵਾਲੀ ਜਿਹੜੀ ਜਨਸੰਖਿਆ ਵੱਧਦੀ ਜਾ ਰਹੀ ਹੈ, ਜਿਹਦੇ ਕਰਕੇ ਕਿ ਦੇਸ਼ ਦੇ ਵਿੱਚ ਗਰੀਬੀ, ਜਿਹੜਾ ਫਾਕੇ ਹੈਗੇ ਆ, ਤੰਗੀਆਂ ਤਰਸ਼ੀਆਂ ਉਹ ਵਧੀ ਜਾਣਗੀਆਂ ਅਤੇ ਇਹਦੇ ਨਾਲ ਨਾਲ ਹੀ ਇਹਦਾ ਇੱਕ ਸਾਈਡ ਇਫੈਕਟ ਬਾਕੀ ਆ ਜਾਂਦਾ ਆਪਣੇ ਆਪ ਹੀ, ਕ੍ਰਿਮੀਨਲ ਕੰਮ, ਅਪਰਾਧੀ ਗਤੀਵਿਧੀਆਂ ਉਹ ਵੀ ਵੱਧ ਜਾਂਦੀਆਂ ਨੇ। ਅਸੀਂ ਐਸੇ ਮੌਕੇ ਇਸ ਕਰਕੇ ਖਾਸ ਤੌਰ 'ਤੇ ਜ਼ੋਰ ਦੇ ਕੇ ਦੱਸਣਾ ਚਾਹਾਂਗੇ ਕਿ ਜੇਕਰ ਆਪਣੀ ਆਬਾਦੀ ਸੀਮਿਤ ਹੋਏਗੀ ਤਾਂ ਸਾਨੂੰ ਉਹ ਹੀ ਤੇ ਸੋਮਿਆਂ ਨਾਲ ਗੁਜ਼ਾਰਾ ਕਰਕੇ ਆਪਾਂ ਆਪਣਾ ਵਧੀਆ ਤਰ੍ਹਾਂ ਜੀਵਨ ਯਾਪਨ ਜੀ ਸਕਦੇ ਹਾਂ ਔਰ ਅੱਗੇ ਤਰੱਕੀ ਰਾਹ 'ਤੇ ਚੱਲਦੇ ਹੋਏ ਆਪਣੇ ਦੇਸ਼ ਦਾ ਅਤੇ ਆਪਣਾ ਨਾਮ ਵਧਾ ਸਕਦੇ ਹਾਂ। ਇਹਦੇ ਵਾਸਤੇ ਜ਼ਰੂਰੀ ਸੀ ਕਿ ਹਰ ਮਰਦ ਅਤੇ ਔਰਤ ਨੂੰ ਪਤਾ ਹੋਵੇ ਕਿ ਉਹ ਆਪਣੇ ਤੇ ਜਿਹੜਾ ਵਿਵਾਹਿਕ ਜੀਵਨ ਦੇ ਵਿੱਚ ਜਾਂ ਆਪਣੇ ਤਰ੍ਹਾਂ ਕਿਸ ਤਰ੍ਹਾਂ ਅੱਗੇ ਬੱਚਾ ਪੈਦਾ ਕਰਨਾ ਹੈ ਅਤੇ ਕਦੋਂ ਅਤੇ ਕਿਸ ਤਰ੍ਹਾਂ ਕਰਨਾ ਹੈ, ਉਹਦਾ ਆਪਣਾ ਹੱਕ ਬਣਦਾ ਔਰ ਉਹਨੂੰ ਜਾਣਕਾਰੀ ਦੇਣ ਵਾਸਤੇ ਇੱਥੇ ਸਿਹਤ ਵਿਭਾਗ ਹਾਜ਼ਰ ਹੈ ਇਸ ਕੰਮ ਵਾਸਤੇ।
ਉਹਨਾਂ ਨੂੰ ਦੱਸਣਾ ਪੈਂਦਾ ਹੈ ਕਿ ਅਗਰ ਪਰਿਵਾਰ ਨਿਯੋਜਨ ਤੁਸੀਂ ਵਰਤਣਾ ਹੈਗਾ, ਉਹਦੇ ਵਿੱਚ ਕੁਛ ਇਹਦੇ ਪਰਮਾਨੈਂਟ ਤਰੀਕੇ ਨੇ, ਕੁਛ ਟੈਂਪਰੇਰੀ ਤਰੀਕੇ ਨੇ। ਉਹ ਜਿਹੜਾ ਤਰੀਕਾ ਵਰਤਣਾ ਚਾਹਣ, ਜਿਸ ਤਰੀਕੇ ਨਾਲ ਉਹ ਕਰਦੇ ਹੋਏ ਆਪਣੇ ਪਰਿਵਾਰ ਨੂੰ ਸੀਮਿਤ ਰੱਖਣ, ਤਾਂ ਕਿ ਉਹਨਾਂ ਦੇ ਜਿਹੜੇ ਸੋਮੇ ਹੈਗੇ ਆ, ਜਿਹੜੇ ਉਹਨਾਂ ਦੇ ਇਨਕਮ ਸੋਰਸ ਹੈਗਾ ਜਾਂ ਜਿਹੜੇ ਆਪਣੇ ਆਮਦਨ ਦੇ ਸਾਧਨ ਹੈਗੇ ਆ, ਉਹਨਾਂ ਵਿੱਚ ਉਹ ਆਪਣਾ ਅਤੇ ਆਪਣੇ ਪਰਿਵਾਰ ਦੀ ਰੋਜੀ ਰੋਟੀ ਦਾ, ਸਿੱਖਿਆ ਦਾ ਅਤੇ ਹੋਰ ਆਪਣਾ ਆਰਾਮ ਦੀ ਜੀਵਨ ਦਾ ਜੀਣ ਦਾ ਵਧੀਆ ਤਰ੍ਹਾਂ ਆਪਣਾ ਗੁਜ਼ਾਰਾ ਕਰ ਸਕੇ। ਪਰਿਵਾਰ ਜਿਹੜਾ ਸਿਹਤ ਵਿਭਾਗ ਹੈ, ਇਸ ਵਾਸਤੇ ਵਚਨਬੱਧ ਹੈ ਕਿ ਜਿਹੜੀਆਂ ਇਹ ਸਾਰੀਆਂ ਸੇਵਾਵਾਂ ਉਹਨਾਂ ਨੂੰ ਫ੍ਰੀ ਆਫ ਕੋਸਟ ਅਪਲਾਈ ਦਿੱਤੀਆਂ ਜਾਣਗੀਆਂ, ਤਾਂ ਕਿ ਹਰ ਬੰਦੇ ਨੂੰ ਇਹ ਹੱਕ ਮਿਲੇ ਕਿ ਉਹ ਆਪਣੀ ਪਰਿਵਾਰ ਨੂੰ ਆਪਣੀ ਮਰਜ਼ੀ ਮੁਤਾਬਕ ਸੀਮਿਤ ਰੱਖ ਸਕੇ।